ਨਾਮ ਤੁਹਾਡਾ?
ਵਿਜੇ ਕੁਮਾਰ।
ਏਰੀਆ ਕਿਹੜਾ ਹੀ ਹੈ?
Jamalpur colony H I ਜੀ ਪੰਜ ਸੌ ਛਿਆਲੀ।
ਕੀ ਗੱਲਬਾਤ ਕੀ ਹੋਈ ਹੈ?
ਅਸੀਂ ਦੁਕਾਨ ਦਿੱਤੀ ਸੀ ਕਿਰਾਏ ਤੇ।
ਹੂੰ।
ਅੱਜ ਤੋਂ ਕੇਸ ਚੱਲਦੇ ਨੂੰ ਸੱਤ ਅੱਠ ਸਾਲ ਹੋ ਗਿਆ।
ਅੱਛਾ ਜੀ।
ਕੇਸ ਹੀ ਜਿੱਤ ਗਏ।
ਹੂੰ।
ਅੱਜ ਸਾਨੂੰ ਤਾਲੇ ਤੋੜਨ ਦਾ ਆਰਡਰ ਮਿਲਿਆ ਸੀਗਾ ਤੇ ਅਸੀਂ ਤਾਲੇ ਤੋੜ ਦਿੱਤੇ।
ਹੂੰ। ਅੱਛਾ ਜੀ।
ਉਹ ਆ ਕੇ ਸਾਨੂੰ ਧੱਕਾ ਕਰਦੇ, ਸਾਡੇ ਉਹਨੂੰ ਜਿਹੜਾ ਕੋਰਟ ਦਾ ਬੰਦਾ ਉਹਨੂੰ ਵੀ ਉਹਨੇ ਵੀ ਧੱਕਾ ਕੀਤਾ।
ਹੂੰ।
ਅਸੀਂ ਹਾਂਜੀ।
ਕੋਰਟ ਦੇ ਵਿੱਚੋਂ ਮੈਂਬਰ ਆਏ ਸੀ ਤੁਹਾਡੇ ਨਾਲ? ਕੋਰਟ ਦੇ ਵਿੱਚੋਂ ਕੋਈ ਨਾਲ ਆਇਆ ਸੀ?
ਹਾਂ, ਸਾਡੇ ਕੋਰਟ ਕੋਰਟ ਦੇ ਬੰਦੇ ਨੂੰ ਉਹਦੇ ਸੱਟਾਂ ਮਾਰਿਆ,
ਕੋਰਟ ਦੇ ਬੰਦੇ ਨਾਲ ਆਏ ਸੀਗੇ, ਉਹ- ਉਹਦੇ ਸ਼ਟਰ ਮਾਰਿਆ ਗਿਆ ਜੀ।
ਹਾਂਜੀ,
ਉਹਦੇ ਸੱਟਾਂ ਮਾਰਿਆ
ਉਹਦੇ ਸ਼ਟਰ ਮਾਰਿਆ ਜੀ।
ਸੱਟਾਂ ਮਾਰੀਆਂ ਉਹਦੇ?
ਸ਼ਟਰ ਬੰਦ ਕਰ ਦਿਆ, ਉਹਦੇ ਥੱਲੇ ਸੀਗਾ, ਉਹਦੇ ਸ਼ਟਰ ਮਾਰਿਆ ਜ਼ੋਰ ਦੀ।
ਅੱਛਾ, ਜਦੋਂ
ਧੱਕਾ ਕੀਤਾ ਜਾਂਦਾ ਪਿਆ।
ਅੱਛਾ ਜੀ, ਫਿਰ ਉਸ ਤੋਂ ਬਾਅਦ ਕੀ ਹੋਇਆ?
ਤੇ ਉਹਨੇ ਐ ਧੱਕੇ ਨਾਲ ਬੰਨ- ਐ ਆਪਣੇ ਤਾਲੇ ਲਾ ਲਏ।
ਅੱਛਾ, ਉਹਨੇ ਆਪਣੇ ਤਾਲੇ ਲਾ ਲਏ। ਤੇ ਉਹਨੇ ਤੁਸੀਂ ਦਿਖਾਇਆ ਨਹੀਂ, ਸਾਡੇ ਸਟੇ ਆਪਣੇ ਆਰਡਰ ਆ ਗਏ ਨੇ,
ਆਪਣੇ ਤਾਲੇ ਲਾ ਲਏ।
ਉਹ
ਅਸੀਂ ਦਿਖਾਏ, ਉਹ ਉਹ ਨਹੀਂ ਮੰਨਿਆ।
ਤੁਸੀਂ ਤਾਲੇ ਕਿਸ ਚੀਜ਼ ਤੇ ਲਗਾ ਰਹੇ ਹੋ?
ਉਹ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ।
ਉਹ ਕਹਿੰਦਾ ਜੋ ਕਰੋ ਤੁਸੀਂ।
ਅੱਛਾ ਜੀ।
ਕਿੰਨੀ ਦੇਰ ਤੋਂ ਕਿਰਾਏ ਤੇ ਦੁਕਾਨ ਦਿੱਤੀ ਸੀ?
ਦੁਕਾਨ ਕਿਰਾਏ ਦਿੱਤੀ ਪੰਦਰਾਂ ਸਾਲ ਪਹਿਲਾਂ।
ਪੰਦਰਾਂ ਸਾਲ ਪਹਿਲਾਂ। ਤੇ ਕਿ ਕਿਹੜੇ ਕੋਰਟ ਦੇ ਵਿੱਚ ਤੁਹਾਨੂੰ ਆਰਡਰ ਹੋਏ ਨੇ, ਕਿਹੜੇ ਜੱਜ ਸਾਹਿਬਾਨ ਨੇ?
ਵੀਹ ਪੱਚੀ
ਉਹ
ਆਹ ਰਹੀ ਕਿ ਚਿੱਟਾ ਜੀ ਹਾਈ ਕੋਰਟ ਤੋਂ ਜੀ, ਸਿਵਲ ਸਿਵਲ ਕੋਰਟ ਤੋਂ।
ਹਾਈ ਕੋਰਟ ਤੋਂ ਵੀ
ਅੱਛਾ, ਕਦੋਂ ਹੋਏ ਆਰਡਰ?
ਦਸ ਸੱਤ ਦੇ ਪਾਸ ਆ ਜੀ ਆਰਡਰ।
ਦਸ ਸੱਤ ਦੇ ਪਾਸ ਤੇ ਅੱਜ ਪੱਚੀ ਦੇ।
ਦਸ ਸੱਤ ਦੋ ਹਜ਼ਾਰ ਪੱਚੀ ਆਰਡਰ ਮਿਲੇ ਹੋਏ ਆ।
ਤੇ ਇਹਦੇ ਪ੍ਰਤੀ ਆਰਡਰਾਂ ਨੂੰ ਲੈ ਕੇ ਤੁਸੀਂ ਕਿਸੇ ਥਾਣੇ ਗਏ ਹੋ?
ਥਾਣੇ ਗਏ, ਮੋਤੀ ਨਗਰ ਗਏ ਆ ਜੀ।
ਹਾਂਜੀ।
ਮੋਤੀ ਨਗਰ ਐਸਐਚਓ ਨੂੰ ਫੋਨ ਕੀਤਾ ਜੀ। ਐਸਐਚਓ ਸਾਹਿਬ ਫੋਨ ਚੱਕ ਕੇ ਕਹਿੰਦੇ ਜੀ ਬੰਦਾ ਉੱਥੇ ਬੰਦਾ ਭੇਜ ਦਿਓ, ਬੰਦਾ ਲੈ ਆਓ।
ਉਹਨੇ ਸਾਡੀ ਗੱਲ ਨਹੀਂ ਸੁਣੀ।
ਉੱਥੋਂ ਕੋਈ ਨਹੀਂ ਆਇਆ।
ਅੱਛਾ,
ਉਹ ਕਹਿੰਦੇ ਸਾਨੂੰ ਐਸਐਚਓ ਨਾਲ ਗੱਲ ਕਰਾ ਦਿਓ, ਅਸੀਂ ਭੇਜ ਚੱਲ ਜਾਂਦੇ ਹਾਂ।
ਤੇ ਉੱਚ ਅਧਿਕਾਰੀ ਕੋਲ ਕੀ ਮੰਗ ਕਰਦੇ ਹੋ ਤੁਸੀਂ?
ਐਸਐਚਓ ਫੋਨ ਚੱਕਦੇ ਨਹੀਂ ਪਏ। ਪੁਲਿਸ ਅਧਿਕਾਰੀ ਕੋਲ, ਹਾਂਜੀ।
ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ ਪੁਲਿਸ ਤੋਂ, ਕੀ ਮੰਗ
ਅਸੀਂ ਮੰਗ ਕਰਦੇ ਸਾਡਾ
ਅਗਰ
ਕਰਦੇ ਹੋ?
ਕਬਜ਼ਾ
ਆਮ ਜਨਤਾ ਨੂੰ ਖਿਲਾਫ ਨਾ ਕੀਤਾ ਜਾਵੇ। ਆਪਾਂ ਧੱਕਾ, ਆਪਾਂ ਲੜਾਈ ਚਾਹੁੰਦੇ ਨਹੀਂ ਸੀਗੇ। ਉਹ ਉਹ ਮਾਰਾਂ ਕੁੱਟਣ ਤੇ ਆਏ ਹੋਏ ਆ ਜੀ।
ਹੂੰ ਹੂੰ
ਪੁਲ- ਪੁਲਿਸ ਕਿਉਂ ਨਹੀਂ ਆ ਰਹੀ ਤੁਹਾਡੇ ਮੈਟਰ ਦੇ ਵਿੱਚ?
ਅਸੀਂ ਹੱਥ ਨਹੀਂ ਲਾਇਆ।
ਪੁਲਿਸ ਦੇ ਪਤਾ ਨਹੀਂ ਕੋਈ ਚੜਾਵਾ ਚੜਿਆ, ਕੀ ਕਹਿ ਸਕਦੇ ਆ।
ਅਸੀਂ ਨਹੀਂ ਕੁਛ ਕਹਿ ਸਕਦੇ ਜੀ।
ਹੁਣ ਪਾ- ਪਾਪਾ ਹਾਰਟ ਅਟੈਕ ਹੋਇਆ ਅੱਜ, ਖੇਤੀ ਵੀ ਖਰਾਬ ਹੋ ਗਈ, ਬੀਪੀ ਘਟ ਗਿਆ ਜੀ, ਮੌਕੇ ਤੇ ਬੀਪੀ ਘਟ ਗਿਆ।
ਹੂੰ।
ਪਰ ਗੱਲ ਇੱਕ ਕੋਰਟ ਆ, ਕੋਰਟ ਦੇ ਆਰਡਰ ਲੈ ਕੇ ਆਏ ਹੋ ਤੁਸੀਂ, ਕੋਰਟ
ਮੇਰੇ ਕੋਲ ਅੱਜ ਸਾਰੇ ਆਰਡਰ ਆ ਜੀ, ਮੇਰੇ ਕੋਲ ਬੈਠਾ ਹੈ ਵਕੀਲ ਨਾਲ।
ਤੁਹਾਡੇ ਵਕੀਲ ਨਾਲ ਸੀਗੇ ਜਦੋਂ ਤੁਸੀਂ ਕਬਜ਼ਾ ਲੈਣ ਗਏ?
ਵਕੀਲ ਸਾਡਾ ਹੈ।
ਤੇ ਜਦੋਂ ਉਹ ਕਚਹਿਰੀਆ ਬੰਦਾ ਮੇਰੇ ਨਾਲ ਸੀਗਾ ਜੀ, ਉਹਨੇ ਸਮਾਨ ਕੱਢਿਆ।
ਜੀ।
ਮੈਂ ਮੌਕੇ ਦੀ ਸਾਰੀ ਵੀਡੀਓ ਮੇਰੇ ਕੋਲ ਹੈਗੀ ਆ ਸਮਾਨ ਕੱਢਣ ਦੀ।
ਜੀ।
ਔਰ ਬਾਅਦ ਚ ਉਹਨਾਂ ਨੇ ਸਮਾਨ ਚੱਕ ਕੇ ਅੰਦਰ ਰੱਖਿਆ ਉਹਨਾਂ ਨੇ ਚਾਰ ਬੰਦਿਆਂ ਨੇ। ਉਹ ਹੱਥੋਂ ਪਾਈ ਕਰਨ ਨੂੰ ਤਿਆਰ ਸੀਗੇ।
ਦੁਕਾਨ ਕਾਹਦੀ ਸੀ?
ਦੁਕਾਨ ਖਾਲੀ ਪਈ ਸੀਗੀ, ਚਾਰ ਸਾਲ ਦੁਕਾਨ ਖਾਲੀ ਪਈ ਸੀਗੀ ਜੀ।
ਖਾਲੀ ਪਈ ਹੈ।
ਅੱਛਾ, ਖਾਲੀ ਪਈ ਸੀ। ਕਬਜ਼ਾ ਹੁਣ।
ਦੁਕਾਨ ਬੰਦ ਹੀ ਪਈ, ਸਾਡੇ ਖੁੱਲ੍ਹਦਾ ਹੀ ਨਹੀਂ ਸੀ, ਚਾਰ ਸਾਲ ਬਿਲਕੁਲ ਬੰਦ ਪਈ ਸੀਗੀ।
ਜੀ।
ਅੰਦਰ ਸਮਾਨ ਗਲ ਗਲ ਗੁਲ ਚੁੱਕਿਆ ਸੀਗਾ।
ਜੀ।
ਤੇ ਪਹਿਲਾਂ ਪਹਿਲਾਂ ਕਿਸ ਚੀਜ਼ ਦੀ ਦੁਕਾਨ ਸੀਗੀ ਇਹ?
ਪਹਿਲਾਂ ਪਹਿਲਾਂ ਸ਼ੁਰੂ ਤੋਂ ਠੀਕ ਤੋਂ ਦੁਕਾਨ ਸੀ, ਉਸ
ਪਹਿਲਾਂ ਦੁਕਾਨ
ਜੀ।
ਤੋਂ ਬਾਅਦ ਉਹ ਗੱਡੀਆਂ ਦਾ ਕੰਮ ਕਰਨ ਲੱਗ ਸੇਲ ਪੇਜ ਕਰਨ ਲੱਗ ਪਿਆ।
ਸੇਲ ਪਈਏ ਦਾ ਕੰਮ ਸੀ ਗੱਡੀਆਂ ਦਾ।
ਅੱਛਾ।
ਸੱਤ ਸਾਲ ਹੋ ਕੇ ਚੱਲਦਾ ਸੀਗਾ ਜੀ ਕੇਸ। ਮੈਂ ਜਿੱਤਣ ਤੋਂ ਬਾਅਦ ਕੋਰਟ ਵੱਲੋਂ ਬੰਦੇ ਆਏ ਸੀਗੇ ਖਾਲੀ ਕਰਾਉਣ ਨੂੰ।
ਕੋਈ ਤੁਹਾਡੇ ਵੱਲੋਂ ਕਿਰਾਏ ਦੀ ਰਸੀਦ ਦਿੱਤੀ ਜਾਂਦੀ ਸੀ?
ਕੋਈ ਰਸੀਦ ਨਹੀਂ ਦਿੱਤੀ ਜਾਂਦੀ ਜੀ।
ਕੋਈ ਕੋਰਟ 'ਚ ਜਮ੍ਹਾਂ ਕੇਸ ਅਹ, ਕਿਰਾਇਆ ਜਮ੍ਹਾਂ ਕਰਾਉਂਦੇ ਸੀ?
ਕਿਰਾਇਆ ਪਿੱਛੇ ਜਮ੍ਹਾਂ ਕਰਾਇਆ ਸੀਗਾ ਜੀ ਉਹਦੇ, ਇੱਕ ਵਾਰੀ ਜਮ੍ਹਾਂ ਕਰਾਇਆ ਹੋਇਆ ਜੀ।
ਇੱਕ ਵਾਰੀ ਜਮ੍ਹਾਂ ਕਰਾਇਆ ਉਹਨੇ ਬਾਅਦ 'ਚ।
ਉਸ ਤੋਂ ਬਾਅਦ ਨਹੀਂ ਕਰਾਇਆ?
ਨਹੀਂ ਜੀ।
ਹੁਣ ਕੀ ਪ੍ਰਸ਼ਾਸਨ ਤੋਂ ਮੰਗ ਤੁਹਾਡੀ?
ਕਿੰਨੇ ਸਾਲ ਹੋ ਗਏ ਜਮ੍ਹਾਂ ਕਰਾਏ ਨੂੰ?
ਪ੍ਰਸ਼ਾਸਨ ਨੂੰ ਸਾਨੂੰ ਧੱਕਾ ਨਾ ਕੀਤਾ ਜਾਵੇ, ਇਨਸਾਫ ਦਿਵਾਇਆ ਜਾਵੇ ਜੀ। ਸਾਡਾ ਮੌਕੇ ਦੁਕਾਨ ਖਾਲੀ ਕਰਾਈ ਜਾਵੇ। ਪ੍ਰਸ਼ਾਸਨ ਨੂੰ ਇਹ ਮੰਗ ਹੈ ਕਿ ਐਸਐਚਓ ਸਾਹਿਬ ਆਉਣ, ਜਿਹੜਾ ਮਰਜ਼ੀ ਮਹਿਕਮਾ ਆਵੇ, ਸਾਨੂੰ ਆਪਾਂ ਕੇਸ ਜਿੱਤੇ ਹਾਂ ਕਿ ਮੌਕੇ ਸਾਨੂੰ ਦੁਕਾਨ ਖਾਲੀ ਕਰਾ ਕੇ ਦਿੱਤੀ ਜਾਵੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਤੇਜਿੰਦਰ ਸਿੰਘ ਹੈ ਭਾਜੀ।
ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਇਦਾਂ ਹੋਇਆ ਜੀ ਵੀ ਸਾਡਾ ਕੇਸ ਚੱਲਦਾ ਕੋਰਟ 'ਚ, ਇਹ ਸਾਡੀ ਸ਼ਾਪ ਆ ਤੇ ਇਹਦੇ ਵਿੱਚ ਕੀ ਹੈ ਜੀ, ਸਾਨੂੰ ਕੋਰਟ ਤੋਂ ਕੋਈ ਇੰਟੀਮੇਸ਼ਨ ਨਹੀਂ, ਕੋਈ ਆਰਡਰ ਨਹੀਂ ਆਏ, ਠੀਕ ਹੈ ਜੀ।
ਹੂੰ। ਹੂੰ
ਇਹਨਾਂ ਨੇ ਚਾਰ ਬੰਦੇ ਲਿਆ ਕੇ ਸਾਡੇ ਤਾਲੇ ਤੋੜਤੇ, ਅੰਦਰ ਡਾਊਨ ਸੀਲਿੰਗ ਵਗੈਰਾ ਸਭ ਹੋਈ ਹੋਈ ਸੀ, ਸਭ ਪੱਟਤੀਆਂ, ਬਿਲਕੁਲ ਬਹੁਤ ਜ਼ਿਆਦਾ ਨੁਕਸਾਨ ਕਰਤਾ।
ਹੂੰ
ਤੇ ਅਸੀਂ ਹੁਣ ਦੁਬਾਰਾ ਕੋਰਟ 'ਚ ਜਾਵਾਂਗੇ ਜੀ।
ਸਰ, ਦੁਕਾਨ ਦੁਕਾਨ ਕਾਹਦੀ ਚੀਜ਼ ਦੀ ਹੈ ਆਪਣੀ? ਕੀ
ਸਾਡੀ ਜੀ ਟੀਵੀ ਇਲੈਕਟ੍ਰੋਨਿਕਸ ਦੀ ਦੁਕਾਨ ਹੈ ਜੀ।
ਕਿੰਨੀ ਦੇਰ ਤੋਂ, ਸਮੇਂ ਤੋਂ ਹੈਗੀ ਹੈ?
ਸਾਡੀ ਇਹ ਹੈਗੀ ਹੈ ਜੀ ਦੋ ਹਜ਼ਾਰ ਸੰਨ ਤੋਂ,
ਦੋ ਹਜ਼ਾਰ ਪੰਜ ਤੋਂ। ਤੇ ਕਿਰਾਇਆ ਵਗੈਰਾ ਇਹਦਾ ਤੁਸੀਂ ਦਿੰਦੇ ਰਹੇ ਹੋ ਜਾਂ ਕਿੱਦਾਂ ਕੋਰਟ ਜਮ੍ਹਾਂ ਹੈ?
ਅੱਜ ਪੱਚੀ ਸਾਲ ਹੋ ਗਏ। ਹਾਂਜੀ ਹਾਂਜੀ, ਕਿਰਾਇਆ ਕੋਰਟ ਦੇ ਕਿਰਾਇਆ ਪਹਿਲਾਂ ਵੀ ਦਿੰਦੇ ਰਹੇ ਆ ਜੀ, ਕੋਰਟ ਦੇ ਰਾਹੀਂ ਵੀ ਸਬਮਿਟ ਹੋਇਆ ਆ, ਸਾਰਾ ਕੁਝ ਕੋਰਟ ਦੇ ਰਾਹੀਂ ਚੱਲ ਰਿਹਾ, ਬਟ ਇਹ ਅੱਜ ਇਹਨਾਂ ਨੇ ਧੱਕਾ ਕੀਤਾ ਸਾਡੇ ਨਾਲ।
ਉਹ ਕਹਿੰਦੇ ਕਿ ਦੁਕਾਨ ਚਾਰ ਪੰਜ ਸਾਲ ਤੋਂ ਬੰਦ ਹੀ ਪਈ ਹੈ।
ਬਿਲਕੁਲ ਵੀ ਨਹੀਂ ਜੀ, ਤੁਸੀਂ ਹੁਣ ਵੀ ਦੇਖ ਲਓ, ਅੰਦਰ ਸਾਰਾ ਸਮਾਨ ਪਿਆ ਸੀਗਾ, ਇਹਨਾਂ ਨੇ ਸਾਰਾ ਤੋੜਤਾ,
ਅੱਛਾ।
ਤੁਸੀਂ
ਸੱਬਲ ਮਾਰ ਕੇ ਸਭ ਕੁਝ ਬਹੁਤ ਨੁਕਸਾਨ ਕਰਤਾ।
ਤੁਸੀਂ ਹੁਣ ਬਾਈ ਕੋਰਟ ਦਾ ਰੁਖ ਕਰੋਗੇ ਦੁਬਾਰਾ ਜੀ?
ਹਾਂਜੀ ਬਿਲਕੁਲ ਜੀ, ਮੈਂ ਹੁਣੇ ਦੁਬਾਰਾ ਕੋਰਟ 'ਚ ਜਾ ਰਿਹਾ ਹਾਂ। ਇਸ ਮਾਮਲੇ 'ਚ ਮੈਂ ਜੱਜ ਸਾਹਿਬ ਨਾਲ ਪੂਰੀ ਗੱਲ ਕਰੂੰਗਾ।
ਤੁਹਾਡਾ ਕਹਿਣਾ ਹੈ ਵੀ ਤੁਹਾਨੂੰ ਇੰਟੀਮੇਟ ਨਹੀਂ ਕੀਤਾ ਗਿਆ ਇਸ ਸਾਰੇ ਪ੍ਰੋਸੀਡਿੰਗ ਦੇ ਵਿੱਚ, ਤੁਹਾਨੂੰ ਕੋਈ ਨੋਟੀਫਿਕੇਸ਼ਨ ਨੋਟਿਸ ਨਹੀਂ ਆਇਆ ਕੋਰਟ ਵੱਲੋਂ?
ਜੀ ਬਿਲਕੁਲ ਭਾਜੀ, ਬਿਲਕੁਲ। ਕੋਈ ਨੋਟਿਸ ਨਹੀਂ ਆਇਆ ਜੀ। ਜੇ ਆਇਆ ਹੁੰਦਾ ਤੇ ਮੈਂ ਬਿਲਕੁਲ, ਦੇਖੋ ਇਹਦਾ ਇੱਕ ਪ੍ਰੋਸੈਸ ਹੁੰਦਾ, ਜੇ ਕੋਈ ਨੋਟਿਸ ਆਇਆ ਹੁੰਦਾ ਤੇ ਮੈਂ ਕੋਰਟ 'ਚ ਜਾ ਕੇ ਇਹਦੀ ਸਟੇ ਲੈਣੀ ਸੀ ਇਹਦੇ ਵਿੱਚ।
ਉਹਦੇ ਵੱਲੋਂ ਇਹ ਵੀ ਕਿਹਾ ਗਿਆ ਵੀ ਉਹਨੂੰ ਕੋਰਟ ਦੇ ਆਰਡਰ ਆ ਚੁੱਕੇ ਨੇ, ਨਾਲੇ ਪਿਆਦੇ ਨੂੰ ਵੀ ਉਹਨੂੰ ਕੁੱਟਮਾਰ ਕੀਤੀ ਗਈ ਆ।
ਬਿਲਕੁਲ ਜੀ, ਤੁਸੀਂ ਪਿਆਦਾ ਸਾਹਮਣੇ ਲਿਆਓ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਪਿਆਦੇ ਨੂੰ ਬੜੇ ਪਿਆਰ ਨਾਲ ਕਿਹਾ ਗਿਆ ਵੀ ਤੁਸੀਂ ਜੇ ਆਏ ਹੋ ਤੇ ਸਾਡੇ ਨਾਲ ਕੋਆਪਰੇਟ ਕਰੋ, ਤੁਸੀਂ ਤਾਲਾ ਨਹੀਂ ਸੀ ਤੋੜਨਾ।
ਤੁਸੀਂ ਵੀ ਅੱਗੇ ਕਾਨੂੰਨੀ ਕਾਰਵਾਈ ਕਰੋਗੇ?
ਬਿਲਕੁਲ ਜੀ ਬਿਲਕੁਲ, ਉਹ ਤਾਂ ਚੱਲ ਹੀ ਰਿਹਾ ਜੀ, ਸਾਡਾ ਤਾਂ ਕੋਰਟ 'ਚ ਕੇਸ ਚੱਲ ਹੀ ਰਿਹਾ,
ਠੀਕ ਹੈ, ਠੀਕ ਹੈ।
ਪਿਆਦੇ ਆਏ, ਤੁਹਾਨੂੰ ਉਹਨਾਂ ਨੇ ਕੋਰਟ ਤੋਂ ਆਰਡਰ ਦਿਖਾਏ ਨਹੀਂ?
ਕਾਨੂੰਨੀ ਕਾਰਵਾਈ ਤਾਂ ਚੱਲ ਹੀ ਰਹੀ। ਨਹੀਂ ਜੀ, ਬਿਲਕੁਲ ਵੀ ਨਹੀਂ, ਉਹਨਾਂ ਨੇ ਤਾਂ ਸਾਨੂੰ ਦੱਸਿਆ ਹੀ ਨਹੀਂ ਜੀ, ਸਾਨੂੰ ਤਾਂ ਅੱਧੇ ਘੰਟੇ ਬਾਅਦ ਪਤਾ ਲੱਗਿਆ ਵੀ ਇੱਦਾਂ ਸਾਡਾ ਨੁਕਸਾਨ ਕਰਤਾ।
ਸਰ, ਕਿਹੜੀ ਜਗ੍ਹਾ ਸ਼ੋਪ ਪੈਂਦੀ ਹੈ?
ਸਾਡੀ ਜਮਾਲਪੁਰ ਜੀ ਮੈਟਰੋ ਰੋਡ ਤੇ।